ਦੋਸਤੋ, ਕਹਿੰਦੇ ਦਿਲ ਦਾ ਨੀ ਮਾੜਾ ਮਨੀਰ ਚੂੜੀਆਂ ਵਾਲਾ। ਜੇ ਮੇਰੇ ਕੋਲੇ ਇਹ ਮੇਰੇ ਹਿਸਾਬ ਨਾਲ 10-12 ਕਸਟਮਰ ਇਹਨਾਂ ਨੇ ਮੇਰੇ ਕੋਲੇ ਏਸੀਆਂ ਦੇ ਭੇਜਤੇ। ਕੋਟਲੇ ਮਸ਼ਹੂਰ ਨੇ ਪੂਰੇ ਮਲੇਰਕੋਟਲੇ ਦੁਕਾਨ ਹੈ ਇਹਨਾਂ ਦੀ। ਜੈ ਮਾਤਾ ਦੀ ਦੋਸਤੋ, ਕਹਿੰਦੇ ਦਿਲ ਦਾ ਨੀ ਮਾੜਾ ਮਨੀਰ ਚੂੜੀਆਂ ਵਾਲਾ ਹੈ ਜੀ। ਵੀਰ ਜੀ ਆਏ ਨੇ ਹਨੀਫ ਦੀ ਹੱਟੀ, ਸ਼ਮਾ ਬੈਂਗਲ ਸਟੋਰ, ਤੇਲੀਆਂ ਬਾਜ਼ਾਰ, ਮਲੇਰਕੋਟਲਾ। ਹੋਲਸੇਲ ਚੂੜੀਆਂ ਦਾ, ਬੈਂਗਲਸ ਦਾ ਕੰਮ ਹੈ ਜੀ ਇਹਨਾਂ ਦਾ, ਰਿਟੇਲ ਐਂਡ ਹੋਲਸੇਲ। ਬਹੁਤ ਸ਼ਾਨਦਾਰ ਕੰਮ ਹੈ ਇਹਨਾਂ ਦਾ। ਮਲੇਰਕੋਟਲੇ ਮਸ਼ਹੂਰ ਨੇ ਪੂਰੇ ਮਲੇਰਕੋਟਲੇ ਦੁਕਾਨ ਹੈ ਇਹਨਾਂ ਦੀ। ਔਰ ਇਹ ਆਏ ਨੇ ਮੇਰੇ ਕੋਲੇ, ਪਹਿਲਾਂ ਲੈ ਕੇ ਗਏ ਸੀ ਹਾਇਰ ਦਾ ਏਸੀ। ਪਹਿਲਾਂ ਮੈਂ ਰੀਲ ਨਹੀਂ ਬਣਾ ਸਕਿਆ ਇਹਨਾਂ ਦੀ, ਠੀਕ ਹੈ। ਹੁਣ ਇਹਨਾਂ ਨੇ ਫਿਰ ਕਸਟਮਰ ਬਹੁਤ ਭੇਜੇ ਮੇਰੇ ਕੋਲੇ। ਇਹ ਮੇਰੇ ਹਿਸਾਬ ਨਾਲ 10-12 ਕਸਟਮਰ ਇਹਨਾਂ ਨੇ ਮੇਰੇ ਕੋਲੇ ਏਸੀਆਂ ਦੇ ਭੇਜਤੇ। ਅੱਜ ਫੇਰ ਆਪਣੇ ਜਵਾਈ ਸਾਹਿਬ ਨਾਲ ਆਏ ਨੇ ਇਹ ਭਨਵੋਰੇ ਤੋਂ। ਇਹ ਆਏ ਨੇ ਭਨਵੋਰੇ ਤੋਂ, ਇਹਨਾਂ ਨੇ ਲੈਣਾ ਸੀ ਏਸੀ ਡਾਇਕਨ ਦਾ। ਵੀਰ ਜੀ ਨਾਲ ਲੈ ਕੇ ਆਏ, ਬਹੁਤ ਬਹੁਤ ਦਿਲੋਂ ਧੰਨਵਾਦ ਹੈ ਇਹਨਾਂ ਦਾ, ਬਹੁਤ ਹੀ respect, thank you so much. ਔਰ ਬਾਕੀ ਡੀਲ ਦੇਖਦੇ ਹਾਂ ਵੀਰ ਜੀਆਂ ਨਾਲ, ਮੋਬਾਈਲ ਦੀ ਵੀ ਚੱਲ ਰਹੀ ਹੈ, ਕਿਵੇਂ ਕੀ ਬਣਦੀ ਆ, ਦੇਖਦੇ ਹਾਂ ਕਿ ਉਹ ਪੁੱਛਾਂਗੇ ਕਿਵੇਂ ਲੱਗਿਆ।
ਬਹੁਤ ਵਧੀਆ ਡੀਲਿੰਗ ਲੱਗੀ ਜੀ।
ਹੈ ਜੀ?
ਡੀਲਿੰਗ ਬਹੁਤ ਵਧੀਆ ਲੱਗੀ। ਅਸੀਂ ਪਹਿਲਾਂ ਵੀ ਮੋਬਾਈਲ ਲੈ ਕੇ, ਏਸੀ ਲੈ ਕੇ ਆਏ ਡਾਇਕਨ ਦਾ।
ਹਾਂਜੀ ਹਾਂਜੀ।
ਤੇ ਹਾਇਰ ਦਾ ਵੀ ਲੈ ਕੇ ਜਾਣਾ, ਤੇ ਇਸ ਕਰਕੇ ਡੀਲਿੰਗ ਸਾਡੀ ਬਹੁਤ ਵਧੀਆ ਲੱਗੀ ਤੇ ਸਾਨੂੰ ਬਹੁਤ ਅੱਛਾ ਲੱਗਿਆ ਵੀ ਥੋੜਾ ਗਾਹਕ ਤੁਹਾਡੇ ਕੋਲ ਬਹੁਤ ਭੇਜੇ ਸਾਨੇ ਤੇ ਵਧੀਆ ਕੰਮ ਆ ਤੁਹਾਡਾ।
Thank you so much. ਹਾਂਜੀ ਵੀਰ ਜੀ, ਭਨੋਰੇ ਵਾਲਿਓ, ਤੁਸੀਂ ਵੀ ਕੁਝ ਦੱਸੋ। ਤੁਸੀਂ ਫਸਟ ਟਾਈਮ ਆਏ ਹੋ, ਕਿਵੇਂ ਲੱਗਿਆ?
ਬਹੁਤ ਵਧੀਆ ਡੀਲਿੰਗ ਲੱਗੀ।
ਹਾਂਜੀ?
ਬਹੁਤ ਵਧੀਆ dealing.
Thank you so much. ਕੀ ਨਾਮ ਆ ਤੁਹਾਡਾ?
ਸਾਹਿਲ।
ਸਾਹਿਲ, ਮੁਹੰਮਦ ਸਾਹਿਲ, thank you. ਜੈ ਮਾਤਾ ਦੀ ਜੀ।